ਵਿੱਚ ਵੋਟਰਾਂ ਨੂੰ ਖਰੀਦਣ ਵਾਸਤੇ ਲੱਖਾਂ ਰੁਪਏ ਵੰਡ ਰਹੇ ਹਨ। ਸੋ ਰਾਜਾ ਵੜਿੰਗ ਦੇ ਸਮਰਥਕਾਂ ਨੂੰ gidderbaha ਪੁਲਿਸ ਨੇ ਕੀਤਾ ਹੈ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਦੱਸ ਦਈਏ ਕਿ ਫੜੇ ਗਏ ਵਿਅਕਤੀਆਂ ਦੀ ਪਛਾਣ ਚੇਤਨ ਵਾਸੀ ਸ਼੍ਰੀ ਮੁਕਤਸਰ ਸਾਹਿਬ ਅਤੇ ਬਲਦੇਵ ਵਾਸੀ gidderbaha ਵਜੋਂ ਹੋਈ ਹੈ। ਥਾਣਾ gidderbaha ਦੇ ਮੁਖੀ ਇੰਸਪੈਕਟਰ ਪਰਮਜੀਤ ਕੰਬੋਜ ਨੇ ਸਾਰੇ ਮਾਮਲੇ ਦੀ ਅਧਿਕਾਰਿਤ ਪੁਸ਼ਟੀ ਕਰ ਦਿੱਤੀ ਹੈ। ਸੋ ਦੱਸ ਦਈਏ ਕਿ ਜ਼ਿਮਨੀ ਚੋਣਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਿਹੜੀ ਕਿ ਸਖਤੀ ਕੀਤੀ ਗਈ ਕਿ ਗੱਡੀ ਦੇ ਵਿੱਚੋਂ ਦੋ ਲੱਖ ਰੁਪਏ ਜ਼ਬਤ ਹੋਏ ਨੇ। ਸੋ gidderbaha ਦੇ ਵਿੱਚ ਪੁਲਿਸ ਨੇ ਦੋ ਲੱਖ ਰੁਪਏ ਜ਼ਬਤ ਕੀਤੇ ਨੇ। ਸੋ ਦੱਸ ਦਈਏ ਕਿ ਵਾ- ਰਾਜਾ ਵੜਿੰਗ ਦੇ ਬੰਦੇ ਦੱਸਿਆ ਜਾ ਰਿਹਾ ਹੈ। ਸੋ ਇਹ ਸ਼ਾਂਤ ਜੀ, ਇਹ ਜਿਹੜਾ ਕਿ ਮਾਮਲਾ ਸਾਹਮਣੇ ਆਇਆ, ਗੱਡੀ ਚੋਂ ਦੋ ਲੱਖ ਰੁਪਏ ਜਿਹੜੇ ਕਿ ਜ਼ਬਤ ਹੋਏ ਨੇ, ਪੁਲਿਸ ਦੇ ਵੱਲੋਂ ਸਖਤੀ ਕੀਤੀ। ਕੱਲ VOTING ਹੋਣੀ ਹੈ ਜ਼ਿਮਨੀ ਚੋਣਾਂ ਨੂੰ ਲੈ ਕੇ, ਸੋ ਕੀ ਕੁਝ ਮਾਮਲਾ ਹੈ?
ਪਰਮ ਦੱਸ ਦਈਏ ਕਿ ਸਭ ਤੋਂ ਪਹਿਲਾਂ ਜਦੋਂ ਕਿਸੇ ਵੀ ਸੂਬੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਚੋਣ ਪ੍ਰਕਿਰਿਆ ਨੂੰ ਅਮਲ ਵਿੱਚ ਲਿਆਂਦਾ ਜਾਂਦਾ ਹੈ ਤਾਂ ਹਰ ਇੱਕ ਸਿਆਸੀ ਅਧਿਕਾਰੀ, ਚੋਣ ਲੜਨ ਵਾਲੇ ਲੋਕ ਜਾਂ ਹੋਰ ਕੋਈ ਸਿਸਟਮ ਹੈ, ਉਹਨਾਂ ਦੇ ਵਿੱਚ ਨਾ ਚੋਣ ਕਮਿਸ਼ਨ ਦੇ ਨਾਂ ਦਾ ਇੱਕ ਵੱਡਾ ਫੋਬੀਆ ਹੁੰਦਾ ਹੈ। ਪਰ ਇਸ ਵਾਰ ਜਿਹੜਾ ਪੰਜਾਬ ਚੋਣ ਕਮਿਸ਼ਨ ਹੈ, ਪੂਰਾ ਢਿੱਲਾ ਰਵੱਈਆ ਉਹਨਾਂ ਦਾ, ਢਿੱਲ ਮੱਠ ਵਰਤੀ ਜਾ ਰਹੀ ਹੈ।
ਜੀ
ਰਾਜਾ ਵੜਿੰਗ ਨੇ ਪਹਿਲਾਂ ਮਸਜਿਦ ਵਿੱਚ ਜਾ ਕੇ ਵੋਟਾਂ ਮੰਗੀਆਂ, ਉਸ ਤੋਂ ਬਾਅਦ ਪੋਸਟਰ ਮਾਮਲੇ ਦੇ ਵਿੱਚ ਲਗਾਤਾਰ ਅੰਮ੍ਰਿਤਾ ਵੜਿੰਗ ਨੂੰ ਦੋ ਨੋਟਿਸ ਜਾਰੀ ਹੋਏ।
ਜੀ।
ਚੌਥੇ ਘਟਨਾਕ੍ਰਮ ਦੇ ਵਿੱਚ ਜਿਹੜਾ ਅਕਾਲੀ ਦਲ ਦੇ ਪੋਸਟਰ ਵੰਡਦੇ ਹੋਏ, ਕੰਧਾਂ ਤੇ ਲਗਾਉਂਦੇ ਹੋਏ ਵੜਿੰਗ ਦੀ ਟੀਮ ਦੇ ਬੰਦੇ ਦੇਖੇ ਗਏ। ਤਾਂ ਪੰਜਵੀਂ ਘਟਨਾ ਇਹ ਕਿ ਲਗਾਤਾਰ ਪੈਸੇ ਵੰਡੇ ਜਾ ਰਹੇ। ਚੋਣ ਕਮਿਸ਼ਨ ਦੀ ਢਿੱਲੀ ਕਾਰਵਾਈ ਹੈ ਕਿ ਜਿਹੜੀਆਂ ਵੱਡੀਆਂ ਉਲੰਘਣਾ ਹੋਣ ਦੇ ਬਾਵਜੂਦ ਵੀ ਕਾਗਜ਼ਾਂ ਦੇ ਵਿੱਚ ਇੱਕ ਫੋਕੇ ਬਿਆਨ ਲਿਖ ਕੇ ਖਾਨਾ ਪੂਰਤੀ ਕਰਕੇ ਉਮੀਦਵਾਰਾਂ ਨੂੰ ਛੋਟ ਦਿੱਤੀ ਜਾ ਰਹੀ ਹੈ ਕਿ ਅੱਗੇ ਤੋਂ ਹੋਰ ਉਲੰਘਣਾ ਕਰਨ।
ਜੀ
ਤਾਂ ਆਪਣੇ ਆਪ 'ਚ ਚੋਣ ਕਮਿਸ਼ਨ ਦੀ ਕਾਰਜਸ਼ੈਲੀ ਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਹੈ। ਜੋ ਬੀਤੇ ਕੱਲ ਦੀ ਘਟਨਾ ਹੈ, ਇਸ ਵਿੱਚ ਰਾਜਾ ਵੜਿੰਗ ਦੇ ਸ਼੍ਰੀ ਮੁਕਤਸਰ ਸਾਹਿਬ ਤੋਂ ਕਰੀਬੀ ਚੇਤਨ ਹੈ gidderbaha ਦਾ ਇੱਕ, ਦੋਹਾਂ ਲੋਕਾਂ ਨੂੰ ਲੱਖਾਂ ਰੁਪਈਆਂ ਦੀ ਨਕਦੀ ਨਾਲ ਥਾਣਾ gidderbaha ਦੀ ਪੁਲਿਸ ਨੇ ਕਾਬੂ ਕੀਤਾ ਹੈ। ਇਸ ਤੋਂ ਬਿਨਾਂ ਜਿਹੜੀ ਜ਼ਿਲ੍ਹਾ ਪੁਲਿਸ ਹੈ, ਵਿਸ਼ੇਸ਼ ਤੌਰ ਤੇ gidderbaha ਦੀ ਪੁਲਿਸ, ਡੀਐਸਪੀ gidderbaha ਜਿਹੜੇ ਇੱਕ ਕਾਫੀ ਐਕਟਿਵ ਹੋ ਕੇ ਕੰਮ ਕਰ ਰਹੇ ਹੈ ਕਿ ਪੈਸਿਆਂ ਦੇ ਨਾਲ ਵੋਟਰਾਂ ਦੀ ਖਰੀਦੋ ਫਰੋਖਤ ਨਾ ਹੋਵੇ। ਕੁਝ ਕੁ ਅਧਿਕਾਰੀ ਤਾਂ ਹੈ, ਜਿਸ ਤਰ੍ਹਾਂ ਐਸਡੀਐਮ gidderbaha, ਇਹ ਲੋਕ ਆਪਦੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾ ਰਹੇ ਆ, ਪਰ ਕਿਤੇ ਨਾ ਕਿਤੇ ਉੱਪਰੋਂ ਇਹਨਾਂ ਨੂੰ ਸਹਿਯੋਗ ਨਹੀਂ ਮਿਲ ਰਿਹਾ, ਜਿਸ ਕਰਕੇ ਲਗਾਤਾਰ ਚੋਣ ਜਾਬਤੇ ਨਾਲ ਖਿਲਵਾੜ ਹੋ ਰਿਹਾ ਹੈ। ਪਰ ਅੱਜ ਵੀ ਪੁਲਿਸ ਇਸ ਗੱਲ ਦਾ ਦਾਅਵਾ ਕਰ ਰਹੀ ਹੈ ਕਿ ਨਿਗਾਹ ਵਿਸ਼ੇਸ਼ ਤੌਰ ਤੇ ਇਸ ਗੱਲ ਤੇ ਰਹੇਗੀ ਕਿ ਪੈਸੇ, ਸਕੂਟਰੀਆਂ ਜਾਂ ਹੋਰ ਤਰ੍ਹਾਂ ਦੀਆਂ ਚੀਜ਼ਾਂ ਵੰਡ ਕੇ, ਲਾਲਚ ਦੇ ਕੇ ਵੋਟਾਂ ਨੂੰ ਭਰਮਾ ਕੇ ਵੋਟਾਂ ਗਲਤ ਥਾਂ ਤੇ ਨਾ ਪਵਾਈਆਂ ਜਾਣ, ਸਗੋਂ ਲੋਕਤੰਤਰ ਦੀ ਇਸ ਪ੍ਰਕਿਰਿਆ ਨੂੰ ਨਿਰਪੱਖ ਅਤੇ ਨਿਰਵਿਘਨ ਰੂਪ ਦੇ ਵਿੱਚ ਨੇਪਰੇ ਚਾੜਿਆ ਜਾਵੇ।
ਜੀ
ਪਰ ਪੈਸੇ ਵੰਡਣ ਦੀ ਘਟਨਾ ਨਾਲ ਲਗਾਤਾਰ ਜਿਹੜਾ ਜਿਵੇਂ ਸਾਹਮਣੇ ਆ ਰਹੀਆਂ, ਉਸੇ ਤਰ੍ਹਾਂ ਹੀ ਉਮੀਦਵਾਰਾਂ ਦਾ ਗ੍ਰਾਫ ਜਿਹੜਾ ਲੋਕਾਂ ਵਿੱਚ ਡਿੱਗਦਾ ਜਾ ਰਿਹਾ ਹੈ।
ਜੀ ਬਿਲਕੁਲ, ਚੋਣ ਕਮਿਸ਼ਨ ਨੂੰ ਜਿਹੜਾ ਕਿ ਸਖਤੀ ਲੈਣੀ ਪਵੇਗੀ ਇਸ ਦੇ ਖਿਲਾਫ, ਕਿਉਂਕਿ ਹਾਲ ਵੀ ਜਿਹੜਾ ਕਿ ਸਾਹਮਣੇ ਆਇਆ ਸੀ ਇੱਕ ਮਾਮਲਾ ਕਿ ਸ਼ਰਾਬ ਦੀਆਂ ਪੇਟੀਆਂ ਵੀ ਜਿਹੜੇ ਕਿ ਬਰਾਮਦ ਕੀਤੀਆਂ ਗਈਆਂ ਸੀ, ਉਹ ਵੀ ਮਾਮਲਾ ਸੀ, ਤੇ ਹੋਰ ਵੀ ਜਿਹੜੇ ਕਿ ਨੋਟਿਸ ਵੀ ਜਾਰੀ ਹੋ ਚੁੱਕੇ ਨੇ ਲਗਾਤਾਰ। ਜਿਵੇਂ ਕਿ ਦੇਖਣ ਨੂੰ ਮਿਲ ਰਿਹਾ ਹੈ ਕਿ ਪਾਰਟੀਆਂ ਦੇ ਜਿਹੜੇ ਕਿ ਵੱਡੇ ਆਗੂ ਨੇ, ਉਹਨਾਂ ਦੀ ਜਿਹੜੇ ਕਿ ਪਾਰਟੀ ਦੇ ਵੱਲੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਤੇ ਉਹ ਚੋਣ ਕਮਿਸ਼ਨ ਨੂੰ ਕੁਝ ਨਹੀਂ ਸਮਝ ਰਹੇ, ਵਾਰ-ਵਾਰ ਉਲੰਘਣਾਵਾਂ ਕੀਤੀਆਂ ਜਾ ਰਹੀਆਂ ਨੇ। ਚੋਣ ਕਮਿਸ਼ਨ ਨੂੰ ਵੀ ਸਖਤ ਹੋਣਾ ਪਵੇਗਾ। ਹਾਲਾਂਕਿ ਕੁਝ ਹੀ ਸਮਾਂ ਬਾਕੀ ਰਹਿ ਗਿਆ, ਕੱਲ ਜਿਹੜੀ ਕਿ VOTING ਹੋਵੇਗੀ, ਲੋਕਾਂ ਵੱਲੋਂ VOTING ਕੀਤੀ ਜਾਵੇਗੀ। ਜੀ
ਜੀ ਪਰਮ, ਦੱਸ ਦਈਏ ਕਿ ਜਿਸ ਤਰ੍ਹਾਂ dera baba nanak ਦੇ ਵਿੱਚ ਵੀ ਸ਼ਰਾਬ ਫੜੇ ਜਾਣ ਦਾ ਮਾਮਲਾ ਸਾਹਮਣੇ ਆਇਆ, gidderbaha ਹਲਕੇ ਦੇ ਵਿੱਚ ਨਗਦੀ ਫੜੀ ਗਈ ਹੈ, ਤਾਂ ਉੱਥੇ ਵੱਡੇ ਸਵਾਲ ਇਹ ਖੜੇ ਹੁੰਦੇ ਆ ਕਿ ਆਖਰਕਾਰ ਇੰਨੀ ਨਗਦੀ ਦਾ ਪ੍ਰਬੰਧ ਕਿੱਥੋਂ ਹੋਇਆ?
ਜੀ ਜੀ ਬਿਲਕੁਲ
ਜੇਕਰ ਲੀਡਰਾਂ ਵੱਲੋਂ, congress ਵੱਲੋਂ ਜਾਂ ਹੋਰ ਭਾਜਪਾ ਵੱਲੋਂ ਵਿਕਾਸ ਕਰਨ ਦੇ ਦਾਅਵੇ ਕੀਤੇ ਜਾ ਰਹੇ ਆ, ਤਾਂ ਅਜਿਹੇ ਹਾਲਾਤ ਅੱਜ ਕਿਉਂ ਬਣ ਗਏ ਕਿ ਬਿਲਕੁਲ ਅਖੀਰਲੇ ਹਥਿਆਰ ਵਜੋਂ ਲੀਡਰਾਂ ਨੇ ਇਹੀ ਗੱਲ ਚੁਣ ਲਈ ਕਿ ਪੈਸੇ ਵੰਡਾਂਗੇ ਤੇ ਵੋਟਾਂ ਖਰੀਦਾਂਗੇ। ਉੱਥੇ ਜਿਹੜੀ ਸੱਤਾਧਾਰੀ aam admi party ਹੈ, ਇਸ ਤੋਂ ਪਹਿਲਾਂ ਦੇਖਿਆ ਜਾਂਦਾ ਸੀ ਕਿ ਸਿਆਸੀ ਧਿਰਾਂ ਇਹੋ ਜਿਹੇ ਹੱਥਕੰਡੇ ਵਰਤਦੀਆਂ ਸਨ ਜੋ ਸੱਤਾ ਤੇ ਬੈਠੀਆਂ ਹੁੰਦੀਆਂ ਹਨ, ਪਰ ਇਸ ਵਾਰ aam admi party ਨੇ ਪੈਸੇ ਵੰਡਣ ਦੀ ਥਾਂ ਤੇ, ਵੋਟਰਾਂ ਨੂੰ ਲਾਲਚ ਦੇਣ ਦੀ ਥਾਂ ਤੇ ਆਪਦਾ ਇਹੀ ਫੋਕਸ ਰੱਖਿਆ ਹੋਇਆ ਕਿ ਜੋ ਬੀਤੇ ਦੋ ਢਾਈ ਸਾਲ ਤੋਂ ਸੂਬੇ 'ਚ ਵਿਕਾਸ ਹੋਇਆ ਉਹਦੇ ਆਧਾਰ ਤੇ ਹੀ ਵੋਟ ਮੰਗੀ ਜਾਵੇ। ਇਸ ਸਭ ਦੇ ਦੌਰਾਨ ਜਿੱਥੇ ਆਮ ਲੋਕ aam admi party ਦੇ ਜਿਹੜੇ ਵਾਰਡ ਦੇ ਵਿੱਚ ਆਗੂ ਚੁਣੇ ਗਏ ਆ, ਪੁਲਿਸ ਦੀਆਂ ਟੀਮਾਂ, ਇਵਨ ਕਿ ਮੀਡੀਆ ਵੀ ਅੱਜ ਦੇਰ ਰਾਤ ਤੱਕ ਇਸੇ ਗੱਲ ਤੇ ਸਾਡੀ ਆਪਦੀ ਵੀ ਨਿਗਾਹ ਰਹੇਗੀ ਕਿਸੇ ਵੀ ਤਰ੍ਹਾਂ ਦੀ ਪੈਸੇ ਵੰਡ ਕੇ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਨਾ ਹੋਵੇ। ਉੱਥੇ ਹੀ ਆਮ ਲੋਕ ਪੰਜਾਬ ਰਾਜ ਚੋਣ ਕਮਿਸ਼ਨ ਤੋਂ ਤੇ ਭਾਰਤ ਦੇ ਚੋਣ ਕਮਿਸ਼ਨ ਤੋਂ ਇਹ ਮੰਗ ਕਰ ਰਹੇ ਕਿ ਇਹੋ ਜਿਹੀਆਂ ਹਰਕਤਾਂ ਵਾਰ-ਵਾਰ ਕਰਨ ਵਾਲੇ ਲੋਕਾਂ ਦੀ ਉਮੀਦਵਾਰੀ ਰੱਦ ਕੀਤੀ ਜਾਵੇ ਤਾਂ ਜੋ ਲੋਕਤੰਤਰ ਜਿਹੜੀ ਇਹ ਪ੍ਰਕਿਰਿਆ ਹੈ ਇਸ ਦਾ ਸਨਮਾਨ ਵੱਧ ਸਕੇ।
ਜੀ ਜੀ ਬਿਲਕੁਲ, ਸਖਤ ਐਕਸ਼ਨ ਜ਼ਰੂਰ ਲੈਣਾ ਚਾਹੀਦਾ ਇਸ ਦੇ ਖਿਲਾਫ। ਸੋ ਅਹਿਸਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।